ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਲੈ ਕੇ ਵੱਡੇ ਤੋਂ ਵੱਡਾ ਦਾਅਵਾ ਠੋਕਿਆ ਜਾ ਰਿਹਾ ਹੈ ਕਿ ਅਸੀਂ 31 ਮਈ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦੇਵਾਂਗੇ, ਪਰੰਤੂ ਉਸ ਤੋਂ ਪਹਿਲਾਂ ਹੀ ਲਗਾਤਾਰ ਸਿਆਸਤ ਦੇ ਵਿੱਚ ਇੱਕ ਦੂਜੇ ਦੇ ਨਾਲ ਪੇਚ ਫਸਦੇ ਹੋਏ ਵੀ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਲਗਾਤਾਰ ਅਕਾਲੀ ਦਲ ਨੂੰ ਲਲਕਾਰਦੀ ਹੋਈ ਨਜ਼ਰ ਆ ਰਹੀ ਹੈ। ਲਾਲਜੀਤ ਭੁੱਲਰ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਦੀ ਸਰਕਾਰ ਨੇ ਜਿਹੜਾ ਕਿ ਪੰਜਾਬ ਦੇ ਵਿੱਚ ਨਸ਼ਾ ਲਿਆਂਦਾ ਹੈ ਤੇ ਅੱਜ ਲੋਕ ਜਿਹੜੇ ਕਿ ਇਸ ਦਲਦਲ ਦੇ ਵਿੱਚ ਫਸ ਗਏ ਨੇ ਤੇ ਵੱਡੇ ਇਲਜ਼ਾਮ ਆ ਜਿਹੜੇ ਕਿ ਲਾਲਜੀਤ ਭੁੱਲਰ ਦੇ ਵੱਲੋਂ ਲਗਾ ਦਿੱਤੇ ਗਏ ਨੇ। ਅਕਾਲੀ ਦਲ ਨੂੰ ਜਿਹੜਾ ਕਿ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਕਿ ਨਸ਼ੇ ਨੂੰ ਜੜ ਤੋਂ ਜਿਹੜਾ ਕਿ ਖਤਮ ਕਰ ਦੇਵੇਗੀ ਤੇ ਦੂਜੇ ਪਾਸੇ ਉਹਨਾਂ ਨੇ ਅਕਾਲੀ ਦਲ ਨੂੰ ਲੈ ਕੇ ਵੀ ਪਲਟਵਾਰ ਕੀਤਾ ਹੈ। ਹੋਰ ਕੀ ਕਹਿਣਾ ਲਾਲਜੀਤ ਭੁੱਲਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਆਗੂ ਸਾਹਿਬਾਨ, ਸਰਪੰਚ ਸਾਹਿਬਾਨ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਸਾਰਿਆਂ ਨੂੰ ਹੀ ਪਤਾ ਕਿ ਜਿਹੜੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਚਲਾਈ ਆ, ਉਹਦੇ ਵਿੱਚ ਲੋਕਾਂ ਨੇ ਆਪ ਅੱਗੇ ਹੋ ਕੇ ਲੋਕ ਲਹਿਰ ਬਣਾਤੀ ਆ। ਨਹੀਂ ਤੇ ਪੁਰਾਣੀਆਂ ਸਰਕਾਰਾਂ 'ਚ ਆਪਾਂ ਵੇਂਹਦੇ ਰਹੇ ਆ, ਭਾਵੇਂ ਸਰਕਾਰ ਅਕਾਲੀ ਦਲ ਦੀ ਤੇ ਭਾਵੇਂ ਕਾਂਗਰਸ ਦੀ, ਇਹ ਨਸ਼ੇ ਨੂੰ ਪ੍ਰਮੋਟ ਕਰਨ ਲਈ, ਘਰ ਘਰ ਵਾੜਨ ਲਈ, ਗਲੀ ਗਲੀ ਭੇਜਣ ਲਈ ਇਹਨਾਂ ਨੇ ਪੁਸ਼ਤ ਪਨਾਹੀ ਕੀਤੀ ਅਕਾਲੀਆਂ ਕਾਂਗਰਸੀਆਂ ਨੇ। ਜਿਹੜਾ ਇਹ ਨਸ਼ਿਆਂ ਦਾ ਛੇਵਾਂ ਦਰਿਆ ਵਗਿਆ ਪੰਜਾਬ ਦੇ ਵਿੱਚ, ਉਹਦੇ ਲਈ ਵੱਡੀ ਜ਼ਿੰਮੇਵਾਰ ਸਰਕਾਰ ਆ ਅਕਾਲੀ ਦਲ। 1997 ਤੋਂ ਪਿੱਛੇ ਚੱਲ ਜਾਈਏ, ਕਦੀ ਕਿਸੇ ਨੇ ਸੁਣਿਆ ਹੀ ਵੀ ਹੈਰੋਇਨ, ਸਮੈਕ, ਕੋਈ ਚਿੱਟੇ ਨਾਂ ਦਾ ਕੋਈ ਨਸ਼ਾ ਹੈਗਾ? 1997 ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਤੋਂ ਬਾਅਦ ਚਿੱਟਾ ਪਹਿਲਾਂ ਸਾਡੇ ਪੰਜਾਬ 'ਚ ਆਇਆ, ਮੁੜ ਕੇ ਵੱਡੇ ਸ਼ਹਿਰਾਂ 'ਚ ਆਇਆ, ਮੁੜ ਕੇ ਹੌਲੀ ਹੌਲੀ ਪਿੰਡਾਂ 'ਚ, ਗਲੀਆਂ 'ਚ, ਮੁਹੱਲਿਆਂ 'ਚ, ਮੁੜ ਕੇ ਤੇ ਇਹਨਾਂ ਨੇ ਅਖੀਰ ਹੀ ਕਰਤੀ। ਉਹਦੇ ਬਾਅਦ ਕਾਂਗਰਸ ਸਰਕਾਰ ਆਈ। ਜਿਹੜਾ ਬੂਟਾ ਅਕਾਲੀ ਦਲ ਵਾਲਿਆਂ ਲਾਇਆ, ਕਾਂਗਰਸ ਦੀ ਸਰਕਾਰ ਦੇ ਵੇਲੇ ਇਹਨਾਂ ਪਾਣੀ ਪਾਇਆ, ਗੋਡੀ ਕੀਤੀ, ਸਿੰਜਿਆ ਤੇ ਉਹਨੂੰ ਬੂਟੇ ਨੂੰ ਹੋਰ ਵੱਡਾ ਕੀਤਾ। ਜੇ ਕੋਈ ਸਮਗਲਰ ਫੜਿਆ ਜਾਣਾ ਨਾ, ਮੈਂ ਸਿੰਜਣ ਦਾ, ਪਾਣੀ ਪਾਉਣ ਦਾ ਇਹ ਗੱਲ ਕਰਨ ਡਿਆ ਵੀ ਜੇ ਕੋਈ ਸਮਗਲਰ ਫੜਿਆ ਜਾਣਾ, ਉਹਦੇ ਪਿੱਛੇ ਪਹਿਲਾਂ ਤੇ ਪਿੰਡੋਂ ਮੋਹਤਬਰਾਂ ਨੇ ਜਾਣਾ ਵੀ ਇਹ ਜੀ ਸਾਡੀਆਂ ਵੋਟਾਂ ਨੇ, ਐਮਐਲਏ ਸਾਹਿਬ ਇਹਦਾ ਫੋਨ ਕਰੋ ਐਸਐਚਓ ਨੂੰ। ਪਹਿਲਾਂ ਮੋਹਤਬਰ ਨੇ ਜਾਣਾ, ਉਹਦੇ ਬਾਅਦ ਜੇ ਗੱਲ ਨਾ ਬਣਨੀ ਫਿਰ ਐਮਐਲਏ ਮੰਤਰੀ ਨੇ ਵੀ ਪਿੱਛੇ ਫੋਨ ਕਰਨਾ। ਜੇ ਐਸਐਚਓ ਤੋਂ ਗਾਂਹ ਗੱਲ ਐਸਐਸਪੀ ਤੱਕ ਪਹੁੰਚ ਜਾਣੀ, ਫਿਰ ਐਸਐਸਪੀ ਤੱਕ, ਕਈ ਵਾਰ ਡੀਜੀਪੀ ਤੱਕ ਜ਼ੋਰ ਲੱਗਣਾ, ਕਈ ਵਾਰ ਮੁੱਖ ਮੰਤਰੀ ਦਫ਼ਤਰ ਤੱਕ ਵੀ, ਤੇ ਸਮਗਲਰ ਨੂੰ ਛਡਾਇਆ ਜਾਣਾ।
ਆਪਣੀ ਸਰਕਾਰ ਬਣੀ ਨੂੰ 3.25 ਸਾਲ ਹੋ ਗਏ ਲਗਭਗ, ਤੇ ਸਰਕਾਰ ਬਣਨ ਤੋਂ ਪਹਿਲਾਂ ਵੀ ਆਪਾਂ ਹਰ ਸਟੇਜ ਤੋਂ ਤੁਹਾਡਾ ਭਰਾ ਇਹ ਗੱਲ ਕਹਿੰਦਾ ਰਿਹਾ ਵੀ ਜਿਹਨੇ ਹੈਰੋਇਨ ਸਮੈਕ ਵੇਚਣੀ ਉਹ ਸਾਨੂੰ ਵੋਟ ਨਾ ਪਾਵੇ, ਵੀ ਕੱਲ ਨੂੰ ਉਹ ਫੜਿਆ ਜਾਵੇ ਤੇ ਮੁੜ ਕੇ ਉਹ ਬੰਦੇ ਲੈ ਕੇ ਆਵੇ ਪਿੰਡ ਦੇ ਵੀ।